ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਕਲੀਆ ਕਲਾਂ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਦੋਨੇ ਮਿੱਤਰੋ ਤਾਜ਼ੀਆਂ ਨੇ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਤਾਂ ਸੋਹਣਾ ਕੱਦ ਕਾਠ ਤੇ ਸੋਹਣੀ ਬੇਲ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼, ਦੂਜਾ ਸੂਆ ਸੂਈ ਵੀ ਹੈ, ਮਗਰ ਮਿੱਤਰੋ ਕੱਟਾ, ਨਾੜੂਗਾ ਨਾਲ ਆ, 6 ਦਿਨਾਂ ਦੀ ਸੂਈ ਵੀ ਹੈ ਤੇ ਬਾਈ ਕਹਿੰਦਾ ਵੀ 13 ਲੀਟਰ ਜਿਹੜਾ ਦੁੱਧ ਤਿਆਰ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਉਸ ਤੋਂ ਬਾਅਦ ਦੂਜੀ ਦੀ ਵੀ ਆਪਾਂ ਮਿੱਤਰੋ ਜਾਣਕਾਰੀ ਦੇਵਾਂਗੇ। ਕੱਦ ਕਾਠ ਬਹੁਤ ਸੋਹਣਾ, ਸਿੰਗਾਂ ਦੀ ਚੰਗੀ ਆ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਕੱਦ ਕਾਠ ਫਿਰ ਆਪਾਂ ਕਹਿੰਦੇ ਫੁੱਲ ਹੈ, ਬੇਲ ਫੁੱਲ ਹੈ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣੀ ਤਿਆਰ ਹੋਈ ਵੀ ਹੈ ਤੇ 13 ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਸਕਦੇ ਹੋ। ਲੈ ਚਲੋ ਬਹੁਤ ਬਹੁਤ। ਮੁੱਲ ਹੈਗਾ ਜੀ ਇਹਦਾ 1,45,000, 1,45 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਫਿਰ ਆਪਾਂ ਕਹਿੰਦੇ ਵੀ 6 ਦਿਨਾਂ ਦੀ ਸੂਈ ਆ, ਨਾੜੂਗਾ ਮਿੱਤਰੋ ਨਾਲ ਹੈ, ਮਗਰ ਕੱਟਾ ਤੇ ਪੂਰੀ ਫਿਕਸ ਹਵਾਨੇ ਦੀ ਆ, ਬਹੁਤ ਸੋਹਣੀ ਤਿਆਰੀ ਦੇ ਵਿੱਚ। ਠੀਕ ਹੈ। ਦੂਜੇ ਨੰਬਰ ਤੇ ਮਿੱਤਰੋ ਹੈਗੀ ਹੈ ਜੀ ਦਰਮਿਆਨੇ ਕੱਦ ਵਾਲੀ। ਇਹ ਮਿੱਤਰੋ ਮੂੰਹੋਂ ਖੀਰੀ ਆ, ਪਹਿਲੇ ਸੂਏ ਸੂਈ ਵੀ ਹੈ ਤੇ ਇਹਨੂੰ 5 ਕੁ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ, ਥਣਲੇ ਵੀ ਦੀ ਮਿੱਤਰੋ ਇਹ ਵੀ ਪੂਰੀ ਸਾਫ਼ ਹੈ। ਇਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ, ਕੱਲਾ ਕੱਲਾ ਥਣ। ਜਿੱਦੇ ਨੂੰ ਮਿੱਤਰੋ ਇਹਨੇ 12-15 ਦਿਨ ਹੋ ਜਾਣੇ ਆ, ਉਸ ਦਿਨ ਮਿੱਤਰੋ ਬਹੁਤ ਸੋਹਣੀ ਇਹਨੇ ਬਣਨਾ। ਇਹਦਾ ਮੁੱਲ ਹੈਗਾ ਜੀ 1,22,000। ਫਿਰ ਆਪਾਂ ਕਹਿਣਾ ਮੂੰਹੋਂ ਖੀਰੀ ਹੈ ਤੇ ਪਹਿਲੇ ਸੂਏ ਸੂਈ ਵੀ ਹੈ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। 9 ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਭਾਵੇਂ ਦੋ ਟਾਈਮ ਤਿੰਨ ਟਾਈਮ ਆਪਣੀ ਮਿੱਤਰੋ ਤਸੱਲੀ ਜ਼ਰੂਰ ਕਰ ਸਕਦੇ ਹੋ। ਮੁੱਲ ਹੈਗਾ ਜੀ ਇਹਦਾ 1,22,000, 1.22 ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਮੋੜ ਲਿਓ ਜੀ। ਕੱਦ ਦਰਮਿਆਨਾ ਤੇ ਚੰਗੀਆਂ ਸੋਹਣੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 98721 12800, 98721 12800 ਬਾਈ ਦਾ ਫੋਨ ਨੰਬਰ ਹੈ। ਇਹ ਮਿੱਤਰੋ ਪਹਿਲੇ ਸੂਏ 5 ਦਿਨਾਂ ਦੀ ਸੂਈ ਵੀ, ਮਗਰ ਕੱਟੀ, 9 ਲੀਟਰ ਜਿਹੜਾ ਬੋਲਾ ਤਿਆਰ ਹੈ। ਇਹ ਮਿੱਤਰੋ ਦੂਜੇ ਸੂਏ ਸੂਈ ਵੀ ਹੈ, 6 ਦਿਨਾਂ ਦੀ ਸੂਈ ਵੀ ਹੈ, 13 ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਆਪਣੇ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਉਹਦੀ ਤਸੱਲੀ ਕਰ ਸਕਦੇ ਹੋ। ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਪਿੰਡ ਹੈਗਾ ਜੀ ਬਾਈ ਦਾ ਅਕਲੀਆ ਕਲਾਂ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।